ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਸੁਧੀਰ ਸਵੀਟ ਸ਼ਾਪ ਤੇ ਦੁਕਾਨ ਖੁੱਲ੍ਹਣ ਤੋਂ 15 ਮਿੰਟ ਬਾਅਦ ਹੀ ਭਿਆਨਕ ਗੋਲੀਬਾਰੀ ਹੋਈ। ਰਿਪੋਰਟਾਂ ਤੋਂ ਪਤਾ ਚੱਲਦਾ ਹੈ ਕਿ ਹਮਲਾਵਰਾਂ ਨੇ ਦੁਕਾਨ ਤੇ 7 ਤੋਂ 8 ਰਾ.ਊਂਡ ਫਾਇਰ ਕੀਤੇ, ਜਿਸ ਨਾਲ ਇਲਾਕੇ ਵਿੱਚ ਦਹਿਸ਼ਤ ਫੈਲ ਗਈ। ਖੁਸ਼ਕਿਸਮਤੀ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਘਟਨਾ ਤੋਂ ਬਾਅਦ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼, ਫਗਵਾੜਾ ਤੋਂ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਸ਼ਿਵ ਸੈਨਾ ਦੇ ਨੇਤਾ, ਐਸਪੀ ਫਗਵਾੜਾ ਮਾਧਵੀ ਸ਼ਰਮਾ ਮੌਕੇ ਤੇ ਪਹੁੰਚੇ ਅਤੇ ਦੁਕਾਨਦਾਰ ਨਾਲ ਮੁਲਾਕਾਤ ਕੀਤੀ। ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼, ਫਗਵਾੜਾ ਤੋਂ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਦੀ ਸਥਿਤੀ ਤੇ ਗੰਭੀਰ ਸਵਾਲ ਉਠਾਉਂਦੇ ਹੋਏ ਉਨ੍ਹਾਂ ਕਿਹਾ ਕਿ ਅਜਿਹੀਆਂ ਘਟਨਾਵਾਂ ਰਾਜ ਵਿੱਚ ਵੱਧ ਰਹੀ ਅਸੁਰੱਖਿਆ ਨੂੰ ਦਰਸਾਉਂਦੀਆਂ ਹਨ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਨੇੜਲੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੀ ਜਾਂਚ ਕੀਤੀ ਹੈ। ਹਮਲਾਵਰਾਂ ਦੀ ਪਛਾਣ ਕਰਨ ਅਤੇ ਘਟਨਾ ਦੇ ਪਿੱਛੇ ਦੇ ਉਦੇਸ਼ ਦਾ ਪਤਾ ਲਗਾਉਣ ਲਈ ਫਿਲਹਾਲ ਜਾਂਚ ਜਾਰੀ ਹੈ। ਐਸਪੀ ਫਗਵਾੜਾ ਮਾਧਵੀ ਸ਼ਰਮਾ ਨੇ ਦੱਸਿਆ, ਹਮਲਾਵਰ ਐਕਟਿਵਾ ਤੇ ਆਏ ਸਨ, ਜਿਨ੍ਹਾਂ ਦੀ ਗਿਣਤੀ ਤਿੰਨ ਸੀ, ਜੋ ਫਾਇਰਿੰਗ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ ਹਨ। ਪੁਲਿਸ ਟੀਮਾਂ ਵੱਲੋਂ ਹਮਲਾਵਰਾਂ ਦੀ ਭਾਲ ਕੀਤੀ ਜਾ ਰਹੀ ਹੈ। ਫੋਰੈਂਸਿਕ ਟੀਮ ਅਤੇ ਡੌਗ ਸਕੁਐਡ ਦੀ ਟੀਮਾਂ ਵੀ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀਆਂ ਹਨ।
ਅੱਜ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸੁਧੀਰ ਮਠਾਈਆਂ ਦੀ ਦੁਕਾਨ ਤੇ ਸਵੇਰ 6:45 ਵਜੇ ਕਾਫੀ ਕੋਈ ਵਿਅਕਤੀ ਆਏ, ਉਹਨਾਂ ਨੇ ਗੋਲੀਆਂ ਚਲਾਈਆਂ। ਬਹੁਤ ਮਾੜੀ ਸਥਿਤੀ ਹੈ ਇਹ, ਜਿਹੜੀ ਕਾਨੂੰਨ ਦੀ ਵਿਵਸਥਾ ਵਿਗੜ ਰਹੀ, ਇਹਦਾ ਪ੍ਰਤੀਕ ਹੈ। ਕੋਈ ਕਿਸੇ ਦਾ ਡਰ ਨਹੀਂ ਹੈ। ਇਹ ਤੋਂ ਇਲਾਵਾ ਸਵੇਰੇ ਸਵੇਰੇ ਆ ਕੇ ਗੋਲੀਆਂ ਚਲਾ ਕੇ ਜਾਣਾ, ਬਹੁਤ ਦਹਿਸ਼ਤ ਇਹਨਾਂ ਸਾਰੇ ਇਲਾਕੇ 'ਚ ਫੈਲਦੀ ਹੈ। ਮੈਂ ਇਹੀ ਸਰਕਾਰ ਨੂੰ ਕਹਾਂਗਾ ਕਿ ਪੁਲਿਸ ਨੂੰ ਆਪਣੀ ਡਿਊਟੀ ਤਕੜੇ ਹੋ ਕੇ ਕਰਨਾ ਚਾਹੀਦੀ ਹੈ। ਜਿਹੜਾ ਡਰ ਪੁਲਿਸ ਦਾ, ਉਹ ਚੱਕਿਆ ਗਿਆ।
ਅੰਕਲ, ਕਿੰਨੀਆਂ ਗੋਲੀਆਂ ਚੱਲੀਆਂ, ਸਾਨੂੰ ਦੱਸਿਆ ਉਹਨਾਂ ਨੇ ਕੁਛ?
ਜੋ ਦੱਸਦੇ ਇੱਥੇ ਸੱਤ ਅੱਠ, ਅੱਠ ਗੋਲੀਆਂ ਕੋਈ ਚੱਲੀਆਂ।
ਕਿੰਨੇ ਲੋਕ ਆਏ ਸੀ, ਦੱਸਿਆ ਉਹਨਾਂ ਨੇ ਕੁਛ?
ਮੈਨੂੰ ਨੀ, ਤਿੰਨ ਬੰਦੇ ਦੱਸਦੇ ਕਹਿੰਦੇ ਆਏ।
ਅੱਛਾ ਜੀ।
ਐਕਟਿਵਾ ਤੇ ਗੋਲੀ ਚਲਾ ਕੇ। ਇਹ ਪ੍ਰਤੀਕ ਹੈ ਕਿ ਸਰਕਾਰ ਦਾ ਕੋਈ ਡਰ ਨਹੀਂ ਹੈ, ਪੁਲਿਸ ਦਾ ਕੋਈ ਡਰ ਨਹੀਂ ਹੈ।
ਅੰਕਲ, ਫਗਵਾੜੇ 'ਚ ਨਿੱਤ ਲਗਾਤਾਰ ਇਹ ਲਗਾਤਾਰ ਗੋਲੀਆਂ ਚੱਲਦੀਆਂ ਪਈਆਂ ਜਾ ਰਹੀਆਂ।
ਮੈਂ ਇਹ ਕਹਿੰਦਾ ਮਾੜੀ ਹਾਲਾਤ ਹੈ, ਮਾੜੇ ਲਾਅ ਆਰਡਰ ਇਹਦੇ ਵੱਸ 'ਚ ਨਹੀਂ ਹੈ। ਜੋ ਵੀ ਮਰਜ਼ੀ ਇੱਥੇ ਆ ਕੇ ਗੋਲੀਆਂ ਚਲਾ ਕੇ ਚਲੇ ਜਾਂਦਾ। ਜਿਹੜਾ ਪੁਲਿਸ ਦਾ ਕੀ ਡਰ ਹੀ ਹੁੰਦਾ, ਸਰਕਾਰ ਦਾ ਡਰ ਹੁੰਦਾ, ਉਹ ਚੁੱਕਿਆ ਗਿਆ।
ਸਰ, ਕੋਈ ਦੱਸਿਆ ਕੋਈ ਐਕਸਟੋਰਸ਼ਨ ਕਾਲ ਵਗੈਰਾ ਕੋਈ?
ਨਹੀਂ, ਹਾਲੇ ਤੱਕ ਤਾਂ ਮੇਰੇ ਧਿਆਨ 'ਚ ਨਹੀਂ। ਪੁਲਿਸ ਵਾਲੇ ਆਪਣੀ ਕਾਰਵਾਈ ਕਰਨਗੇ, ਕਰਨੀ ਚਾਹੀਦੀ ਹੈ।
ਸਰ, ਸੀਐਮ ਸਾਹਿਬ ਕੱਲ ਵੀ ਫਗਵਾੜਾ ਵਿੱਚ ਸੀਗੇ, ਅੱਜ ਵੀ ਫਗਵਾੜਾ ਦੇ ਵਿੱਚ ਆ ਰਹੇ ਆ, ਤੇ ਸੀਐਮ ਦੇ ਦੌਰੇ ਤੋਂ ਪਹਿਲਾਂ ਹੀ ਅਜਿਹੀ ਵਾਰਦਾਤ ਹੋਣਾ ਕਿਤੇ ਨਾ ਕਿਤੇ
ਇਹ ਸਰਕਾਰ ਨੂੰ ਸਿੱਧਾ ਚੈਲੰਜ ਹੈ ਵੀ ਅਸੀਂ ਤੁਹਾਨੂੰ ਨਹੀਂ ਮੰਨਦੇ। ਸਰਕਾਰ ਨੂੰ ਕਹਿਣਾ ਵੀ ਤੁਸੀਂ ਇੱਥੇ ਘੁੰਮੀ ਜਾਓ, ਸਾਨੂੰ ਪਰਵਾਹ ਨਹੀਂ ਹੈ। ਜਿੱਥੇ ਸੀਐਮ ਘੁੰਮਦਾ ਹੋਵੇ, ਉੱਥੇ ਗੋਲੀ ਚੱਲ ਜਾਣੀ ਹੈ, ਤੇ ਇਹ ਤੋਂ ਵੱਡੀ ਮਾੜੀ ਗੱਲ ਕਿਹੜੀ ਹੋ ਸਕਦੀ ਹੈ?
ਨਾ ਵਪਾਰੀ, ਨਾ ਖਿਡਾਰੀ, ਕੋਈ ਵੀ ਸੁਰੱਖਿਅਤ
ਕੋਈ ਵੀ ਸੁਰੱਖਿਅਤ, ਕੋਈ ਵੀ ਸੁਰੱਖਿਅਤ ਨਹੀਂ ਹੈ।
ਹਾਂਜੀ, ਸਾਨੂੰ 6:45 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਆ ਸੁਧੀਰ ਸਵੀਟ ਸ਼ਾਪ ਹੁਸ਼ਿਆਰਪੁਰ ਰੋਡ ਤੇ ਜਿਹੜਾ ਹੈਗਾ ਸਥਿਤ ਹੈ, ਉੱਥੇ ਜਿਹੜੀ ਆ ਅਨਨੋਨ ਲੋਕਾਂ ਵੱਲੋਂ ਜਿਹੜੀ ਗੋਲੀ ਚਲਾਈ ਗਈ ਹੈ। ਸੋ ਅਸੀਂ ਹੁਣ ਮੌਕੇ ਤੇ ਪਹੁੰਚੇ ਹਾਂ ਤੇ ਮੌਕੇ ਤੇ ਆ ਕੇ ਸਾਰੀ ਚੀਜ਼ਾਂ ਵੈਰੀਫਾਈ ਕਰ ਰਹੇ ਹਾਂ ਵੀ ਜਿਹੜੀ ਗੋਲੀ ਉਹ ਚੱਲੀ ਹੈ ਤੇ ਅੱਗੇ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ।
ਕਿੰਨੇ ਫਾਇਰ ਹੋਏ ਮੈਮ?
ਪਤਾ ਚੱਲੇ ਕਿੰਨੇ ਕੁ ਚੱਲੇ?
ਹਜੇ ਅਸੀਂ ਜਸਟ ਮੌਕੇ ਤੇ ਪਹੁੰਚੇ ਹੀ ਹਾਂ। ਮੌਕੇ ਤੇ ਪਹੁੰਚੇ ਹਾਂ ਤੇ ਉਸ ਤੋਂ ਬਾਅਦ ਵੈਰੀਫਾਈ ਕਰਾਂਗੇ ਕਿੰਨੇ ਫਾਇਰ ਹੋਏ ਨੇ, ਕਿੰਨੇ ਬੰਦੇ ਆਏ ਸੀ, ਕਿਸ ਤਰ੍ਹਾਂ ਸਾਰੀ ਚੀਜ਼ ਹੋਈ ਹੈ, ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਦੱਸਾਂਗੇ।
ਮੈਮ, 7 ਵਜੇ ਦੀ ਗੋਲੀ ਚੱਲੀ, ਹੁਣ ਤੱਕ ਕੀ ਸਾਹਮਣੇ ਆਇਆ ਹੁਣ?
ਹੁਣ ਤੱਕ ਅਸੀਂ ਇਹ ਦੇਖਿਆ ਵੀ ਜਿਹੜੀ ਉਹ ਫਾਇਰ ਇਨਸੀਡੈਂਟ ਹੋਇਆ ਆ, ਉਹਨਾਂ ਦੇ ਨਾਲ ਅਸੀਂ ਗੱਲ ਕੀਤੀ ਹੈ। ਗੱਲ ਕਰਨ ਤੋਂ ਬਾਅਦ ਜਿਹੜੇ ਵੀ ਫੈਕਟ ਸਾਹਮਣੇ ਆਉਣਗੇ ਤਫਤੀਸ਼ ਦੇ ਵਿੱਚ, ਉਹ ਤੁਹਾਡੇ ਨਾਲ ਅਸੀਂ ਸਾਹਮਣੇ ਤੁਹਾਡੇ ਲਿਆਵਾਂਗੇ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਸੀਸੀ ਕੈਮਰੇ ਜੀ?
ਹਾਂ, ਸੀਸੀਟੀਵੀ ਕੈਮਰੇ ਸਾਹਮਣੇ ਆਈ ਹੈ। ਅਸੀਂ ਉਹ ਜਿਹੜੀ ਪ੍ਰੀਜ਼ਰਵ ਕਰਵਾ ਕੇ ਅਸੀਂ ਫਿਲੌਰ ਫੋਰੈਂਸਿਕ ਜਿਹੜੀ ਉਹ 'ਚ ਭੇਜ ਦਿੱਤੀ ਹੈ। ਉਸ ਤੋਂ ਬਾਅਦ ਜਿਹੜੀ ਉਹ ਅਸੀਂ ਸਾਰੀ ਤੁਹਾਡੇ ਨਾਲ ਸਾਹਮਣੇ ਕਰ।
ਕਿੰਨੇ ਬੰਦੇ ਸੀ ਮੈਮ ਆਏ?
ਹਾਂਜੀ,
ਕਿੰਨੇ ਬੰਦੇ ਸੀਗੇ ਜਿਹੜੇ ਇਹ?
ਹਜੇ ਤੱਕ ਤਾਂ ਦੋ ਤੋਂ ਤਿੰਨ ਹਜੇ ਕਹਿ ਰਹੇ ਨੇ, ਬਾਕੀ ਦੇਖਦੇ ਹਾਂ ਜੀ।
ਕਿਹੜਾ ਵਹੀਕਲ ਕੀ ਸੀਗਾ ਮੈਡਮ, ਵਹੀਕਲ ਕੀ ਸੀਗਾ ਜੀ?
ਮੈਮ, ਹੋਰ ਵੀ ਕੋਈ
ਵਹੀਕਲ ਹਜੇ ਨਹੀਂ ਪਤਾ ਸਾਨੂੰ ਕਿਹੜਾ ਸੀਗਾ। ਉਹ ਤੋਂ ਬਾਅਦ ਹੀ ਸਾਨੂੰ ਜਸਟੀਫਾਈ ਕਰਾਂਗੇ ਅਸੀਂ ਕਲੀਅਰਲੀ ਵੀ ਕੀ ਹੈ ਸੀ, ਕਿੰਨੇ ਬੰਦੇ ਸੀ, ਕਿੰਨੇ ਰਾਉਂਡ ਫਾਇਰਡ ਹੋਏ, ਉਹ ਸਾਰਾ ਕੁਝ ਬਾਅਦ 'ਚ ਹੀ ਤੁਹਾਨੂੰ ਕਲੀਅਰ ਕਰਾਂਗੇ।
ਮੈਮ,
ਸ਼ੋਪ
ਕੋਈ ਜਾਨੀ ਨੁਕਸਾਨ ਤਾਂ ਨਹੀਂ
ਦੁਕਾਨ
ਓਪਨ ਸੀਗੀ ਮੈਡਮ?
ਹੋਇਆ?
ਦਾ ਮਾਲਕ ਕੀ ਕਹਿ ਰਿਹਾ ਜੀ?
ਨਹੀਂ, ਫਿਲਹਾਲ ਜਾਨੀ ਨੁਕਸਾਨ ਕੋਈ ਨਹੀਂ ਹੈ।
ਸ਼ੋਪ ਓਪਨ ਸੀਗੀ ਮੈਡਮ?
ਮੈਡਮ, ਦੁਕਾਨ ਦੇ ਮਾਲਕ ਕੀ ਕਹਿ ਰਹੇ ਆ?
ਦੁਕਾਨ ਮਾਲਕ ਇਹੀ ਕਹਿ ਰਹੇ ਨੇ ਵੀ 5:45 ਵਜੇ ਅਸੀਂ ਆਪਣੀ ਦੁਕਾਨ ਓਪਨ ਕੀਤੀ ਹੈ, ਉਹ ਤੋਂ 15 ਮਿੰਟ ਬਾਅਦ ਸਾਡਾ ਇਹ ਫਾਇਰ ਇੰਸੀਡੈਂਟ ਹੋਇਆ।
ਕੋਈ ਮੈਮ ਕੋਈ ਫਿਰੌਤੀ ਵਗੈਰਾ ਦੀ ਕੋਈ ਕਾਲ ਵਗੈਰਾ ਕੋਈ ਇੱਦਾਂ ਦਾ ਨਹੀਂ ਕੋਈ ਹੈਗਾ ਕੋਈ?
ਨਹੀਂ, ਹਜੇ ਤੱਕ ਤਾਂ ਕੋਈ ਗੱਲ ਨਹੀਂ ਸਾਹਮਣੇ ਆਈ। ਜਦੋਂ ਕੋਈ ਇੱਦਾਂ ਦੀ ਗੱਲ ਸਾਹਮਣੇ ਆਊਗੀ, ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ।
ਤੇ ਮੈਡਮ, ਕੀ ਮਾਮਲਾ ਦਰਜ ਕੀਤਾ ਜਾ ਰਿਹਾ ਹੁਣ, ਕਿਹਦੇ ਬਿਆਨਾਂ ਤੇ?
ਅਜੇ ਫਿਲਹਾਲ ਤੇ ਅਸੀਂ ਗੱਲ ਕਰ ਰਹੇ ਹਾਂ ਜਿਹੜੇ ਕੰਪਲੇਨੈਂਟ ਨੇ, ਉਹਨਾਂ ਤੋਂ ਬਾਅਦ ਉਹਨਾਂ ਦੇ ਬਿਆਨਾਂ ਦੇ ਮੁਤਾਬਕ।
ਕੌਣ ਕੰਪਲੇਂਟਰ ਕੌਣ ਹੈ ਜੀ?
ਇਹਨਾਂ ਦੇ ਸੁਧੀਰ ਸਵੀਟ ਸ਼ਾਪ ਦੇ ਮਾਲਕ ਨੇ। ਉਹਨਾਂ ਦੇ ਨਾਲ ਹੀ ਗੱਲ ਕਰਨ ਤੋਂ ਬਾਅਦ, ਉਹਨਾਂ ਦੇ ਬਿਆਨ ਲਿਖਣ ਤੋਂ ਬਾਅਦ ਜਿਹੜੀ ਕਾਨੂੰਨੀ ਮੁਤਾਬਕ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਮੈਮ, ਖੋਲ ਕਿੰਨੇ ਕੁ ਬਰਾਮਦ ਹੋਏ ਜੀ ਪੁਲਿਸ ਨੂੰ ਹੁਣ ਤੱਕ?
ਅਜੇ ਫਿਲਹਾਲ ਅਸੀਂ ਉਹੀ ਦੇਖ ਰਹੇ ਨੇ ਕਿੰਨੇ ਕੁ ਹੈ। ਠੀਕ ਹੈ ਜੀ, ਉਹ ਕਰਾਂਗੇ।
ਠੀਕ ਹੈ ਜੀ।
ਸਾਨੂੰ ਇਨਫੋਰਮੇਸ਼ਨ ਆਈ ਹੈ 6:45 ਦੇ ਕਰੀਬ ਕਿ ਇੱਥੇ ਗਨ ਸ਼ਾਟ ਫਾਇਰ ਹੋਏ ਆ। ਇਮੀਡੀਏਟਲੀ ਸਾਡੀ ਪੁਲਿਸ ਟੀਮ ਨੇ ਆ ਕੇ ਇਨਵੈਸਟੀਗੇਟ ਕਰਨਾ ਸ਼ੁਰੂ ਕਰ ਦਿੱਤਾ ਹੈ। ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਸਾਰੀ ਅਮਲ ਵਿੱਚ ਲਿਆਵਾਂਗੇ ਤੇ ਜਲਦੀ ਇਹਨਾਂ ਨੂੰ ਕਾਬੂ ਕੀਤਾ ਜਾਏਗਾ।
ਮੈਡਮ, ਕਿੰਨੇ ਫਾਇਰ ਹੋਏ ਆ ਜੀ?
ਕਿੰਨੇ ਫਾਇਰ ਹੋਏ ਮੈਮ?
ਹਾਲੇ ਉਹ ਸਾਰਾ ਕੁਝ is a part of investigation. ਸਾਨੂੰ ਕਾਰਟ੍ਰਿਜਸ ਕੁਝ ਮਿਲੇ ਆ, ਬਾਕੀ ਵੀ ਅਸੀਂ ਸਾਰਾ ਸੀਨ ਆਫ ਕ੍ਰਾਈਮ ਦੇਖ ਰਹੇ ਹਾਂ। ਹੋਰ ਜਿੰਨੇ ਵੀ ਸਾਨੂੰ ਫਾਈਨਲੀ ਅਸੀਂ ਕਰ ਲਈਏ ਕਿ ਜਿੰਨੇ ਖੋਲ ਟੋਟਲ ਬਰਾਮਦ ਹੋ ਜਾਣ, ਉਸ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ।
ਮੈਮ, ਕਿੰਨੇ ਲੋਕ ਆਏ ਸੀ ਜਿਹੜੇ ਗੋਲੀਆਂ ਚਲਾ ਕੇ, ਸਾਹਮਣੇ ਆ ਕੁਛ?
ਤਿੰਨ ਜਣੇ ਸੀ, ਤਿੰਨ ਜਣੇ।
ਤੇ ਕਾਹਤੇ ਆਏ ਸੀ ਜੀ?
ਸਕੂਟੀ ਤੇ ਆਏ ਸੀ।
ਮੈਮ, ਮੈਂ ਸੀਐਮ ਸਾਹਿਬ ਵੀ ਆ ਰਹੇ ਫਗਵਾੜਾ 'ਚ, ਪੁਲਿਸ ਪੁਲਿਸ ਹੀ ਹੋਈ ਪਈ ਹੈ, ਫਿਰ ਕੀ ਲੱਗਦਾ ਤੁਹਾਨੂੰ ਮੌਕੇ ਤੇ?
ਹਾਂਜੀ, ਬਿਲਕੁਲ ਜੀ, ਉਸ ਸਾਈਡ ਆਪਣੀ ਪੂਰੀ ਡਿਪਲੋਇਮੈਂਟ ਹੈ, ਐਲਪੀਓ ਵਾਲੀ ਸਾਈਡ ਤੇ ਇਸ ਸਾਈਡ ਵੀ ਆਪਾਂ ਮੁਸਤੈਦੀ ਰੱਖਦੇ ਹਾਂ। ਅਰਲੀ ਮਾਰਨਿੰਗ ਜਿਹੜਾ ਇਨਸੀਡੈਂਟ ਹੋਇਆ, ਉਹਨਾਂ ਨੂੰ ਕੀਤਾ ਜਾਏਗਾ ਟ੍ਰੇਸ।
ਮੈਮ, ਦੁਕਾਨਦਾਰ ਨੇ ਦੱਸਿਆ ਕੋਈ ਥ੍ਰੈਟ ਕਾਲ ਵਗੈਰਾ ਕੋਈ ਇੱਦਾਂ ਦਾ ਨਹੀਂ ਕੁਛ ਹੈਗਾ?
ਨਹੀਂ, ਕੋਈ ਥ੍ਰੈਟ ਕਾਲ ਇਸ ਤਰ੍ਹਾਂ ਦਾ ਕੋਈ ਗੱਲ ਸਾਹਮਣੇ ਨਹੀਂ ਆਈ।
ਕਿੰਨੇ ਕੁ ਵਜੇ ਦਾ ਹੈਪਨ ਹੈ ਮੈਮ ਸਰ?
6:45 ਦੇ ਕਰੀਬ।
ਆਏ ਕਰਤੇ ਮੈਮ ਉਹ?
ਸਕੂਟੀ ਤੇ ਆਏ।
ਤੇ ਮੈਮ, ਕੈਮਰੇ ਦੇ ਵਿੱਚ ਕੁਛ ਆਇਆ ਹੋਵੇ?
Thank. ਹਾਂਜੀ, ਉਹ ਸਾਰਾ ਕੁਝ ਦੇਖ ਰਹੇ ਹਾਂ ਅਸੀਂ, it's part of investigation ਤੇ ਤੁਹਾਨੂੰ ਦੱਸਿਆ ਜਾਏਗਾ।
ਕਿਹਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ?
ਮੈਨੇਜਰ ਦੇ ਬਿਆਨਾਂ
ਕੀ ਨਾਮ ਉਹਨਾਂ ਦਾ ਜੀ?
ਦੱਸ ਰਹੇ ਹਾਂ।